ਕੱਪੜੇ ਘਰ ਵਿਖਾਉਣ ਨੂੰ ਲੈ ਕੇ ਪੱਚੀ ਹਜ਼ਾਰ ਦੀ ਮਾਰੀ ਕੱਪੜਿਆਂ ਦੀ ਠੱਗੀ, ਘਟਨਾ ਹੋਈ ਸੀਸੀਟੀਵੀ ਦੇ ਵਿੱਚ ਕੈਦ। ਜਾਣਕਾਰੀ ਅਨੁਸਾਰ ਜੈਤੋ ਦੇ ਟਿੱਬੀ ਸਾਹਿਬ ਰੋਡ ਦੇ ਉੱਪਰ ਕੱਪੜੇ ਦੀ ਦੁਕਾਨ ਕਰਦੇ ਗਿਆਨ ਸਿੰਘ ਦੇ ਕੋਲ ਇੱਕ ਵਿਅਕਤੀ ਸਕੂਟਰ ਦੇ ਉੱਪਰ ਸਵਾਰ ਹੋ ਕੇ ਚਿੱਟੇ ਕੱਪੜੇ ਪਾ ਕੇ ਆਇਆ ਅਤੇ ਉਸਦੇ ਬੇਟੇ ਤੋਂ ਕੱਪੜਿਆਂ ਦੀ ਮੰਗ ਕੀਤੀ ਅਤੇ ਘਰ ਪੈਸੇ ਘਰ ਜਾ ਕੇ ਦੇਣ ਲਈ ਕਿਹਾ, ਜਿਹਦੇ ਚੱਲਦਿਆਂ ਉਸਦਾ ਬੇਟਾ ਉਸਦੇ ਨਾਲ ਘਰ ਨੂੰ ਚੱਲ ਪਿਆ ਅਤੇ ਉਸਨੇ ਜੈਤੋ ਪਿੰਡ ਦੇ ਨਜ਼ਦੀਕ ਉਸ ਨੂੰ ਇਹ ਕਹਿ ਕੇ ਰੋਕ ਦਿੱਤਾ ਕਿ ਉਹ ਤੈਨੂੰ ਘਰੇ ਨਹੀਂ ਲੈ ਕੇ ਜਾ ਸਕਦਾ ਅਤੇ ਮੈਂ ਪੈਸੇ ਲੈ ਕੇ ਆਉਣਾ ਹਾਂ, ਜਿਸ ਤੋਂ ਬਾਅਦ ਉਹ ਵਿਅਕਤੀ ਲਗਭਗ ਪੱਚੀ ਹਜ਼ਾਰ ਦੇ ਕਰੀਬ ਕੱਪੜਾ ਲੈ ਕੇ ਫਰਾਰ ਹੋ ਗਿਆ ਅਤੇ ਇਹ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਆਹ ਦੇਖੋ, ਇੱਕ ਚਿੱਟਾ ਕੁੜਤਾ ਪਜਾਮਾ ਪਾ ਕੇ ਸਕੂਟਰ ਦੇ ਉੱਪਰ ਸਵਾਰ ਹੋ ਕੇ ਇੱਕ ਵਿਅਕਤੀ ਆਉਂਦਾ ਹੈ ਅਤੇ ਬਾਅਦ ਵਿੱਚ ਇਹ ਇੱਕ ਬੱਚੇ ਨੂੰ ਨਾਲ ਲੈ ਕੇ ਇੱਥੋਂ ਚਲਿਆ ਜਾਂਦਾ ਹੈ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਜੈਤੋ ਵਿੱਚ ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਵਿੱਚ ਵਾਧਾ ਹੋ ਰਿਹਾ ਹੈ ਅਤੇ ਪੁਲਿਸ ਪ੍ਰਸ਼ਾਸਨ ਵੀ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੀ ਹੈ।